ਚੋਰ ਤਾਂ ਸਾਡੇ ਘਰੇ ਤਾਂ ਕੀ, ਚੋਰ ਤਾਂ ਗਲੀ 'ਚ ਵੀ ਨਹੀਂ ਆਉਂਦੇ। MaRu ਸਾਰੀ ਰਾਤ ਬੋਲੀ ਜਾਂਦਾ ਰਹਿੰਦਾ MaRu। ਚੋਰਾਂ ਨੂੰ ਐਂ ਲੱਗਦਾ ਬੰਦੇ ਜਾਗਦੇ ਹੀ ਪਏ ਆ। ਦਿਖਾਉਂਦਾ ਮੈਂ MaRu।
ਬੈਠੇ ਨੂੰ ਰੋਟੀ ਦਿੰਦਾ ਕੁੱਟ ਕੇ, ਨਵ੍ਹਾਉਂਦਾ ਕੇਸੀ। ਤੇਰੀ ਚੜ੍ਹਦਾ ਭੈਣ ਤੇ ਹਰੀ ਬਣਨ ਵਾਲੀ ਕੁੜੀ ਨੂੰ ਮਾਂ ਦੀ ਯਾਰਾਂ ਕੱਢਦਾ ਫੌਜੀਆਂ ਦਾ ਭਾਂਡੇ ਚੱਕ ਕੇ। ਹੱਥ ਚਰਨ ਦੀ ਢਾਣੀ ਰੱਖਿਆ ਸਾਲੇ ਟੌਂਡਿਆਂ ਨੇ।
ਇਹ ਬਾਪੂ ਸਾਰੀ ਰਾਤ ਸਾਡਾ ਬੋਲੀ ਜਾਂਦਾ ਰਹਿੰਦਾ।
ਓ ਤੈਨੂੰ ਨਹੀਂ ਪਤਾ ਯਾਰ, ਉਹ ਖਿੱਤੀਆਂ ਵਾਲੇ ਤੇ ਜਿਨ੍ਹਾਂ ਦੇ ਬਿਮਾਰ ਭਰਦਾ ਤੂੰ।
ਨਹੀਂ, ਨਹੀਂ, ਇਹ ਚੋਰ ਤਾਂ ਗਲੀ 'ਚ ਵੀ ਨਹੀਂ ਆਉਂਦੇ ਸਾਡੇ। ਅਗਲਾ ਕਹਿੰਦਾ ਇਹ ਬੰਦੇ ਬੋਲੀ ਜਾਂਦੇ ਆ, ਜਾਗਦੇ ਪਏ ਆ।
ਹਾਂ, ਰੂੰਗ ਲਈ ਬੈਠਾ।
ਤੇ ਅਗਲਾ ਕਹਿੰਦਾ ਬੰਦੇ ਜਾਗਦੇ ਪਏ ਆ, ਸੁੱਤੇ ਹੀ ਨਹੀਂ। ਚੋਰ ਤਾਂ ਗਲੀ 'ਚ ਵੀ ਨਹੀਂ ਆਉਂਦੇ।
ਇੱਕ ਸਿਗਰਟਾਂ ਪੀਂਦਾ ਹੈ। ਆਵੇ ਮੰਗਾਂ ਵੱਢੀ ਜਾਂਦੇ ਠੇਕੇ। ਇਹ ਤੈਨੂੰ ਪਤਾ ਨਹੀਂ ਮਾਂ ਦੀ ਫੁੱਦੀ ਤੇ ਲੰਨ ਬਮਾਲ ਭਰ ਕੇ ਰਾਮੇ ਨੂੰ ਤੋਰਦੇ ਆ।
ਕੌਣ?
ਉਹੀ ਖਿੱਤੀਆਂ ਵਾਲੀ ਦੇ।
ਉਹ ਤਾਂ ਬੰਦੇ ਹੀ ਬਹੁਤ ਚੰਗੇ ਆ।
ਹੈ, ਤੇਰੀ ਭੈਣ ਦੀ ਆਦੀ ਦੀ ਬੁੰਡ ਚੰਗੇ ਆ।
ਮੈਂਬਰ ਸਰਪੰਚ।
ਤੇਰੀ ਭੈਣ ਨੂੰ ਬੱਚੇ ਯਾਰ, ਤੇਰੀ ਨੂੰ ਫੌਜੀ ਵਾਲਾ।
ਮੈਂਬਰ ਸਰਪੰਚ ਬਹੁਤ ਚੰਗੇ ਖਿੱਚੀਆਂ ਵਾਲੇ।
ਭੈਣ ਦੀ ਫੁੱਦੀ ਚੰਗੇ ਆ ਮੈਂਬਰ ਸਰਪੰਚ।
ਇਹ ਜੋਗੀ ਜਿਹੜਾ ਗੂੰਗਾ ਜੋਗੀ ਆਉਂਦਾ, ਉਹ ਵੀ ਬਹੁਤ ਚੰਗਾ ਬੰਦਾ ਉੱਥੋਂ ਦਾ।
ਚੱਕਦਾ ਹੋ। ਇਹ ਮਾਂ ਦੀ ਫੁੱਦੀ ਮਾਰੀ। ਮਾਰਤਾ, ਮਾਰਤੇ। ਹੈਂ?
ਭਗਤ ਸੀ ਇਹ ਤਾਂ ਬੰਦਾ।
ਭਾਈ ਨੂੰ ਗਾਲਾਂ ਕੱਢੀ ਜਾਣ।
ਚੱਲ ਸੌਂ ਜਾ, ਹੁਣ ਤਾਂ 12 ਵਜੇ ਪਏ ਪੂਰੇ।
ਕਾਹਦਾ ਸੌਂ ਕੇ, ਇਹਦੀ ਮਾਂ ਦੀ ਫੁੱਦੀ ਨਾਕੇ ਲਾਇਆ, ਘਰਦਿਆਂ ਦਾ ਕਿੱਥੇ ਆ ਪਿਆ ਨਾਕੇ। ਉਹ ਸੰਤ ਨੇ ਦੱਸਿਆ ਮੈਨੂੰ, ਜਵਾਕਾਂ ਨੂੰ ਜੱਸੀ ਕੋਲੇ ਗਏ ਤੇ ਕੱਲ੍ਹ। ਹੈਂ? ਹਾਂ। ਲੋਟ ਹੀ ਹੁਣ ਕੀਤਾ ਰਾਮੇ ਹੋਣਾਂ ਦਾ ਤੇ ਕੁੜੀ ਦਾ। ਹਾਂ, ਹਾਂ।
ਇੱਕ ਗੱਲ ਤਾਂ ਹੈਗੀ ਆ, ਤੇਰੇ ਕਰਕੇ ਆਪਣੀ ਗਲੀ ਬਚੀ ਵੀ ਆ, ਚੋਰ ਚਾਰ ਇੱਥੇ ਚੋਰੀ ਨਹੀਂ ਕਰਦੇ ਗਲੀ 'ਚ।
ਮੇਰਾ ਸਾਲਾ ਦਾਰੂ ਪੀਂਦਾ।
ਅਗਲਾ ਕਹਿੰਦਾ ਬੰਦੇ ਤਾਂ ਬੋਲੀ ਜਾਂਦੇ ਆ।
ਇਹ ਉਹ ਜਿਹਾ ਰਾਮਾ ਸੀ ਜਿਹੜਾ ਇਹਨੂੰ ਲੈ ਕੇ ਗਿਆ।
ਕਿੱਥੇ ਲੈ ਗਿਆ?
ਰਾਜੀ ਕਰਾਉਣ।
ਪਾਪਾ ਫੇਰ ਵੀ ਘਰ ਦਾ ਮਾਲਕ ਆ, ਮੁਖੀ ਆ।
ਭੈਣ ਦੀ, ਉਹ ਸਾਲਾ ਲੱਗਦਾ ਘਰ ਦਾ ਵੇਚੀ ਬੈਠਾ ਗੇਮ ਨੂੰ।
ਤੇਰਾ ਘਰ ਕਿਹਦੇ ਨਾਲ?
ਇਹ ਭਾਈ ਦੇ ਨਾਲ, ਮਰਨ ਵਾਲੇ।
ਇਹ ਤਾਂ ਕਹਿੰਦਾ ਮੈਂ ਮੁਖੀ
ਹਾਂ। ਮੁਖੀ ਆ ਭੈਣ ਦੀ ਫੁੱਦੀ ਆਦੀ ਦੇ ਨਾਲੇ। ਆ ਖਿੱਤੀਆਂ ਵਾਲੀ ਦੀ ਕੁੜੀ ਦੀ ਭੋਸੜੀ ਆ।